ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਸਾਰੇ? ਤੇ ਜਾਨਵਰ ਹੋਰ ਠੀਕ ਆ ਬਾਈ? ਇੱਧਰ ਚਾਹ ਵੀ ਆ ਗਈ ਆਪਣੀ ਜੀ। ਤੇ ਪਹਿਲਾਂ ਤਾਂ ਆਪਾਂ ਅੱਜ ਉਡਾਉਂਦੇ ਉਡੂੰਦੇ ਨਹੀਂ ਹੈਗੇ ਕੋਈ, ਠੀਕ ਹੈ। ਬਸ ਕੱਲੇ ਅੱਜ ਆ ਛਤਰੀ ਖੜੀ ਕਰਕੇ ਜਾਂ ਥੱਲੇ ਛੱਡ ਦਾਂਗੇ। ਅੱਜ ਮੌਸਮ ਖਰਾਬ ਆ ਬਈ, 2 ਕੁ ਘੰਟੇ ਬਾਅਦ। ਮੈਨੂੰ ਪਤਾ ਅੱਜ ਠੰਡਾ ਵੀ ਆ ਮੌਸਮ, ਇੰਨੇ ਚਿਰ ਤੇ ਮੁੜਦੀਆਂ ਨਹੀਂ ਹੈਗੀਆਂ ਜਿਹੜੀਆਂ ਤਿੰਨ ਉਡਾਵਾਂਗੇ ਦੂਜੀਆਂ ਬਿਨਾਂ ਪਾਣੀ ਤੋਂ, ਠੀਕ ਹੈ। ਇੱਕ ਮਿੰਟ, ਛਤਰੀ ਲਾ ਦਈਏ, ਕਈ ਵਾਰ ਉੱਡ ਜਾਂਦੀਆਂ ਨੇ। ਅਬ ਜਾਨਵਰ ਛੱਡ ਤੇ ਬਾਹਰ। ਹਾਂ, ਚਾਹ ਵੀ ਪੀਵੀਏ, ਉਹ ਪੀਏ। ਇੱਕ ਤਾਂ ਯਾਰ ਤੁਤਲੇ ਬਾਹਲੇ ਬੋਲਣ ਲੱਗ ਗਏ। ਤੇ ਹਾਂ ਸੱਚ, ਹਾਂ ਬਈ ਕੱਲ ਬਿਮਾਰ ਜਿਹਾ, ਪਤਾ ਨਹੀਂ ਇਹਨੂੰ ਕੀ ਹੋ ਗਿਆ, ਪਤਾ ਨਹੀਂ ਬਿਮਾਰ ਹੋਇਆ, ਗਰਦਨ ਜਿਹੀ ਘੁਮਾਉਣ ਲੱਗ ਗਿਆ ਹਨਾ। ਖੜ ਜਾਓ, ਆ ਦੇਖੋ, ਬਾਹਰ ਛੱਡ ਕੇ ਦੇਖਦਾ, ਖੜ ਜਾਓ। ਮੈਨੂੰ ਲੱਗਦਾ ਤਾਂ ਹੈਗਾ ਡਿੱਗੂਗਾ। ਦੇਖੋ ਕਿਵੇਂ ਜੇ ਕਰੀ ਜਾਂਦੇ। ਕੱਲ ਇਹਨੂੰ ਪਤਾ ਨਹੀਂ ਬਈ ਕੀ ਹੋ ਗਿਆ, ਠੀਕ ਹੈ। ਆ ਦੇਖੋ, ਕੱਲ ਵਾਲੇ ਦਾਣੇ ਵੀ ਨਹੀਂ ਖਾਧੇ, ਪਾਣੀ ਤੇ ਚੱਲ ਪੀ ਭੁੱਲਿਆ ਹੋਣਾ, ਠੀਕ ਹੈ। ਅੱਖਾਂ 'ਚ ਮਿੱਟੀ ਪਾਈ ਬਈ ਇਹਨੇ, ਠੀਕ ਹੈ। ਆ ਦੇਖੋ, ਲੱਤ ਕਿਵੇਂ ਜੇ ਕਰੀ ਜਾਂਦਾ ਗਰਦਨ। ਖੜ ਜਾ। ਹਾਂ, ਹੁਣ ਤਾਂ ਠੀਕ ਹੈ, ਥੋੜਾ ਮਾੜਾ ਤੁਰਨ ਤਾਂ ਲੱਗ ਗਿਆ। ਹਾਂ, ਚੱਲ ਹੁਣ ਤਾਂ ਉਹ ਦੇਖੋ ਕਿਵੇਂ ਡਿੱਗ ਗਿਆ ਸੀ। ਪੂਰੇ ਲੋਟ 'ਚ ਕਰਨ ਲੱਗ ਗਿਆ, ਕਿਵੇਂ ਟੋਲੇ ਖਾਂਦਾ ਦੇਖ। ਉਹਦੀ ਗਰਦਨ ਜਿਹੀ ਕਿਵੇਂ ਲੱਗ ਗਿਆ ਕਰਨ। ਚਲ ਦੇਖਦੇ ਆ, ਦੇ ਤਾਂ ਦਿੱਤੀ ਸੀ ਕੱਲ ਇਹਨੂੰ ਗੋਲੀ ਜੀ, ਠੀਕ ਹੈ। ਤੇ ਹਾਂ, ਇੱਕ ਭਰਾ ਦੇ ਦੋ ਤਿੰਨ ਕਮੈਂਟ ਜੇ ਬਾਹਲੇ ਆ ਰਹੇ ਸੀਗੇ, ਦੋ ਤਿੰਨ ਕਮੈਂਟ ਹਨਾ, ਕਹਿੰਦੇ ਕਬੂਤਰ ਉਡਾਉਣ ਦਾ ਮਤਲਬ ਕੀ ਪਾਉਣਾ ਹਨਾ ਪਾਣੀ 'ਚ ਬਈ, ਤੇ ਦੱਸੀਂ ਮਾੜਾ ਜਿਹਾ, ਠੀਕ ਹੈ। ਐਂ ਹੀ ਕਹਿ ਰਹੇ ਸੀਗੇ।
ਹਾਂਜੀ ਬਾਬੇ, ਜਿਹੜਾ ਆਪਣਾ ਭਾਈ ਪੁੱਛਦਾ ਸੀ ਬਾਈ, ਠੀਕ ਹੈ, ਕਹਿੰਦਾ ਪਾਣੀ ਬਾਰੇ ਦੱਸੋ ਵੀ ਕਿਵੇਂ ਮੇਰੇ ਕਬੂਤਰ ਉੱਡ ਨਹੀਂ ਰਹੇ, ਹਨਾ। ਸਿੱਧੀ ਸਾਦੀ ਗੱਲ ਹੈ, ਠੀਕ ਹੈ। ਦੇਖੋ, ਅੱਜ ਪਹਿਲਾਂ ਮੈਂ ਬਿਸਕੁਟ ਹੀ ਖਾ ਲਾਂ। ਦੇਖੋ ਬਾਬੇ, ਠੀਕ ਹੈ, ਰਾਤ ਨੂੰ ਚੱਲ ਉਹ ਤਾਂ ਚੱਲ ਹੋ ਗਈ ਵਡਾਈ, ਠੀਕ ਹੈ। ਪਹਿਲੀ ਗੱਲ ਤਾਂ ਮੈਂ ਜਿਵੇਂ ਅੱਜ ਬੰਦ ਨੇ ਕਬੂਤਰ, ਠੀਕ ਹੈ, ਉਹ ਪਾਣੀ ਵਾਲੀ ਪੱਠੀ ਜੋ ਫਿਰਦੀ ਹੈਗੀ, ਠੀਕ ਹੈ, ਉਹ ਅੱਜ ਬੰਦ ਹੈ। ਅੱਜ ਇਹ ਵੀ ਬੰਦ ਨੇ, ਕੱਲ੍ਹ ਕੱਢੇ ਤੀ ਤਿੰਨ, ਠੀਕ ਹੈ। ਅੱਜ ਇਹਨਾਂ ਨੂੰ ਵਧੀਆ ਫਿਰਨ ਫੁਰਨ ਦੇਵਾਂਗੇ, ਠੀਕ ਹੈ। ਰਾਤ ਨੂੰ ਵਧੀਆ ਖੁਰਾਕ ਆਥਣੇ ਜੇ ਬਸ ਐਨ ਆਪਦੇ ਟਾਈਮ ਨਾਲ ਵੀ ਕੱਲ੍ਹ ਤੱਕ ਮਤਲਬ ਖਾਲੀ ਹੋਣ ਪੋਟਾ, ਉਹ ਹਿਸਾਬ ਦੀ ਦਾਣੇ ਪਾਓ, ਠੀਕ ਹੈ। ਸਵੇਰੇ ਵੀ ਮੈਂ ਕਹਿੰਦੇ ਸੀ ਪਾਣੀ 'ਚ ਕੀ ਮਿਲਾਉਣਾ ਵੀ ਕੁਛ ਇੱਕ ਨੋਰਮਲ ਹੁੰਦਾ ਪਾਣੀ ਆਪਣਾ, ਨੋਰਮਲ ਹੁੰਦਾ ਜਮਾਂ, ਕੁਛ ਵੀ ਨਹੀਂ ਮਿਲਾਇਆ। ਬਸ ਇੱਕ ਦਿਨ ਮਿਲਾਉਂਦੇ ਹੁੰਦੇ ਸੀ। ਬਸ ਜਦੋਂ ਨਵਾਂ ਪਾਣੀ ਸਟਾਰਟ ਕਰਦੇ, ਜਿਵੇਂ ਆਪਣੀ ਪੱਠੀ ਦਾ ਸਟਾਰਟ ਕਰਿਆ ਤੀ, ਉਹ ਸ਼ਹਿਦ ਪਾਇਆ ਤੀ ਥੋੜ੍ਹਾ ਜਿਹਾ, ਵੀ ਪਾਣੀ ਕਬੂਤਰੀ ਰੱਖੇ ਨਾ, ਵੀ ਮਤਲਬ ਆਪਦੇ ਪੁੱਟ 'ਚ, ਉਹਦੇ ਪੁੱਟ 'ਚ ਪਿਆ ਨਾ ਹੋਵੇ, ਵੀ ਸਾਰਾ ਖਿੱਚ ਜੇ, ਠੀਕ ਆ, ਐਂ ਹੁੰਦਾ। ਹੁਣ ਦੇਖੋ, ਜਿਵੇਂ ਅੱਜ ਉਡਾਉਣੇ ਹੁੰਦੇ ਕਬੂਤਰ, ਅੱਜ ਸਵੇਰੇ ਕਬੂਤਰੀ, ਪਹਿਲਾਂ ਤਾਂ ਕਬੂਤਰੀ ਦੇਖਦੇ ਆਪਣੀ ਪੱਠੀ, ਊਂ ਤਾਂ ਵਿਹਲੀ ਹੁੰਦੀ ਜਮੀ, ਦਾਣਾ ਦੂਣਾ ਕੁਛ ਨਹੀਂ ਹੁੰਦਾ ਸੀ, ਠੀਕ ਹੈ। ਇਸ ਤੋਂ ਬਾਅਦ ਇਹਨੂੰ ਦਿੰਦੇ ਆਪਾਂ 20 ml ਅੱਜ, ਤੇ ਅੱਜ ਪਾਣੀ ਲਾਉਣਾ ਹੁੰਦਾ, ਠੀਕ ਹੈ। ਪਹਿਲਾਂ ਕਬੂਤਰੀ ਜਾਂ ਕਬੂਤਰ ਨੂੰ 1 ਜਾਂ 2 ml, ਠੀਕ ਹੈ, ਜਾਂ ਫਿਰ 5 ਤੇ ਕਰ ਦਿੰਦੇ ਆ, ਫਿਰ 10 ਤੇ ਆ ਜਾਂਦੇ ਆ, 15, 20, ਆਪਣਾ 20 ਤੇ ਆ ਗਏ ਹੁਣ ਆਪਾਂ, ਠੀਕ ਹੈ। ਬਸ ਐਂ ਕਰਕੇ ਉਡਾਉਣੇ ਨੇ। ਸਵੇਰੇ ਦੇਖੋ, ਤੁਹਾਨੂੰ ਮੈਂ ਦੱਸਦਾ ਸਾਰੀ। ਸਵੇਰੇ ਦੇਖੋ, ਕਬੂਤਰ ਜਾਂ ਕਬੂਤਰੀ ਕੱਢਿਆ ਪੱਠੀ, ਆਪਾਂ ਕੀ ਕਰਦੇ ਆਂ, ਲੈ ਕੇ ਕਬੂਤਰੀ ਨੂੰ ਪਿੰਜਰੇ 'ਚ ਛੱਡ ਦਿੰਦੇ ਹਾਂ, ਠੀਕ ਆ। ਪਿੰਜਰੇ 'ਚ ਮਾੜੀ ਮੋਟੀ ਰਿਲੈਕਸ ਹੋ ਜਾਂਦੀ ਆ, ਖੁੱਡੇ ਵਿੱਚ ਜਾਂਦੀ ਆ ਧੁੱਪ, ਉਹ ਦੇਖੋ, ਠੀਕ ਆ। ਰਿਲੈਕਸ ਹੋਣ ਕਰਕੇ ਇਸ ਤੋਂ ਬਾਅਦ ਆਪਾਂ ਆਪਣੀ ਪੱਠੀ ਨੂੰ ਦਿੰਦੇ ਹਾਂ 20, 15 ml, ਠੀਕ ਹੈ। ਕੁਛ ਨਹੀਂ ਪਾਇਆ, ਕੁਛ ਸਿੰਪਲ ਪਾਣੀ ਬਸ, 15 ml ਦੇ ਕੇ ਬਸ ਪਾਣੀ ਛੱਡਤੀ ਕਬੂਤਰੀ। ਬਸ ਆਹੀ ਉਡਾਉਣ ਦਾ ਤਰੀਕਾ, ਹੋਰ ਤਾਂ ਕੀ ਆ, ਹਨਾ। ਬਾਕੀ ਜੇ ਮੇਰੇ ਦਿਮਾਗ 'ਚ ਆਇਆ ਦੱਸ ਦੂੰਗਾ।
ਠੀਕ ਆ ਬਈ, ਜਿਹੜੇ ਕੱਲ ਬਦਾਮ ਬਦੂਮ ਜੇ ਪਾਏ ਸੀ, ਉਹ ਵੀ ਵਧੀਆ ਖਾ ਖੂ ਗਏ, ਉਹ ਵੀ ਹੁਣ ਹੈ ਨਹੀਂ ਪੋਟੇ 'ਚ। ਉਹ ਸੱਚ ਮੈਂ ਇੱਕ ਗੱਲ ਹੋਰ ਯਾਦ ਆ ਗਈ, ਜਿਵੇਂ ਆਪਾਂ ਬਈ ਇੱਕ ਤਾਂ ਪਾਣੀ ਆਪਾਂ ਬਾਹਲੀ ਛੇਤੀ ਲਾ ਦਿੰਦੇ ਆ। ਜਿਵੇਂ ਆਪਾਂ ਨੇ ਪਹਿਲਾਂ ਕਿ ਦੇਖੋ ਆਪਾਂ ਨੇ ਕਿੰਨੀ ਕਾਹਲੀ ਕਰੀ ਹੈ। ਲੈ ਯਾਰ, ਕੀੜੀਆਂ ਹੀ ਚੜ ਗਈਆਂ ਯਾਰ। ਦੇਖੋ, ਇੱਕ ਤਾਂ ਆਪਾਂ ਬਾਹਲੀ ਛੇਤੀ ਪਾਣੀ ਲਾ ਦਿੰਦੇ ਆ ਬਈ, ਤਾਂ ਹੀ ਕਰਕੇ ਆਪਣੇ ਕਬੂਤਰ ਉੱਡਦੇ ਨਹੀਂ। ਦੇਖੋ, ਆਪਾਂ ਨੇ ਪਹਿਲਾਂ ਲਾਇਆ ਸੀ ਪਾਣੀ, ਜਮੀ ਨਹੀਂ ਉੱਡਿਆ ਵਾ। ਪਹਿਲਾਂ ਤਾਂ 10 ਜਾਂ 15 ਉਹਦੀਆਂ ਡਾਈਆਂ ਕਰਾਓ ਪੱਠੇ ਜਾਂ ਪੱਠੇ ਦੀਆਂ, ਕੋਈ ਵੀ ਜਾਨਵਰ ਹੈ, ਡਾਈਆਂ ਕਰਾ ਕੇ ਇਸ ਤੋਂ ਬਾਅਦ 2 ਦਿਨ ਬੰਦ ਕਰਕੇ ਜਾਂ ਇੱਕ ਦਿਨ 15 ਡਾਈਆਂ ਕਰਾ ਕੇ ਇੱਕ ਜਾਂ 2 ਦਿਨ ਬੰਦ ਕਰਕੇ ਅਗਲੇ ਦਿਨ ਪਾਣੀ ਕਰ ਦੋ ਸਟਾਰਟ। 15 ਆ ਗਿਆ, 5 ml, ਠੀਕ ਆ, ਸ਼ਹਿਦ ਪਾ ਕੇ, ਠੀਕ ਆ ਬਈ। ਬਸ ਐਂ ਕਰਕੇ ਓਲਾ ਮਾਰ ਦੋ। ਜਦੋਂ ਆ ਗਿਆ ਕਬੂਤਰ ਉੱਤੇ ਛਾਤਰੀ ਤੇ, ਕੀੜੀ ਜਦੋਂ ਆ ਗਿਆ, ਚਲ ਛੱਡੋ, ਆ ਗਿਆ ਜਦੋਂ ਕਬੂਤਰ ਛਾਤਰੀ ਤੇ, ਕਬੂਤਰ ਨੂੰ ਪਹਿਲੀ ਗੱਲ ਤਾਂ ਮੱਚਣ ਨਹੀਂ ਦੇਣਾ ਉੱਤੇ ਛਾਤਰੀ ਤੇ। ਕਈ ਵਾਰ ਹਨਾ ਬਾਹਲਾ ਚਿਰ ਬਿਠਾਈ ਰੱਖਦੇ ਆ ਕਬੂਤਰ, ਜਿੰਨਾ ਜੇ ਮੱਚ ਗਿਆ ਉੱਤੋਂ ਫਿਰ ਕਬੂਤਰ ਖਰਾਬ ਵੀ ਹੋ ਸਕਦਾ। ਠੀਕ ਆ ਬਈ, ਕਬੂਤਰ ਨੂੰ ਨਾਲ ਦੀ ਨਾਲ ਤਾਰ ਕੇ ਖੋਡੇ 'ਚ ਤਾੜ ਦਿਓ। ਤਾੜਨ ਤੋਂ ਬਾਅਦ, ਠੀਕ ਹੈ, ਉਹਨੂੰ ਲੈ ਜਾਓ ਗਿੱਲੀ ਕਰਕੇ ਬੋਰੀ। ਜੇ ਤਾਂ ਬਾਹਲਾ ਜ਼ੋਰ ਲੱਗਿਆ ਹਨਾ, ਫਿਰ ਤਾਂ ਉਹਨੂੰ ਥੋੜਾ ਥੋੜਾ ਕਰਕੇ ਪਾਣੀ ਪਿਆਓ। ਤੁਸੀਂ ਪਿਛਲੇ ਵਲੋਗਾਂ 'ਚ ਦੇਖ ਲਿਓ, ਅੱਜ ਤਾਂ ਡਾਈ ਨਹੀਂ ਤੁਹਾਨੂੰ ਦਿਖਾ ਦਿੰਦੇ। ਠੀਕ ਹੈ, ਵੈਸੇ ਗੱਲਾਂ ਜਿਹੀਆਂ ਦੱਸੀਆਂ ਵੀ ਨਹੀਂ ਜਾਂਦੀਆਂ, ਜੇ ਡਾ ਡੂ ਦਿੰਦੇ ਫਿਰ ਦੱਸ ਦਿੰਦੇ ਗੱਲ ਤੁਹਾਨੂੰ, ਫਿਰ ਜਮੀ ਆਸਾਨ ਤਰੀਕੇ ਨਾਲ ਦੱਸੀਆਂ ਜਾਂਦੀਆਂ। ਠੀਕ ਹੈ, ਪਾਣੀ ਪੂਣੀ ਓਨਾ ਕੁ ਪਿਆਓ ਜਿੰਨੇ ਕੁ ਕਬੂਤਰ ਦਾ ਜ਼ੋਰ ਲੱਗਿਆ। ਠੀਕ ਆ ਬਾਬਿਓ, ਜਿਵੇਂ ਮੰਨ ਕੇ ਚੱਲੋ ਆਪਣੀ ਕੱਲ ਕਿੰਨੀ ਪੱਠੀ ਜ਼ੋਰ ਲਾ ਕੇ ਆਈ ਹੈ, 12:48 ਆਈ ਆ ਬਈ, ਹਨਾ। ਉਸੇ ਵੀਡੀਓ ਤੇ ਕਮੈਂਟ ਕਰਿਆ ਗਾ ਵੀ ਹਾਂ ਬਈ ਕਬੂਤਰ ਉੱਡਦੇ ਨਹੀਂ। ਬਾਕੀ ਤੁਹਾਨੂੰ ਦੱਸਤਾ, ਕਰਕੇ ਦੇਖਿਓ ਹਨਾ। ਜੇ ਕੋਈ ਜਮੀ ਨਹੀਂ ਉੱਡਦੇ ਵੀ ਕਬੂਤਰ ਆ, ਬਸ ਫਿਰ ਜਾਂ ਤਾਂ ਤੁਹਾਡੇ ਕਬੂਤਰ ਹੀ ਮਾੜੇ ਹੋਣਗੇ। ਬਾਕੀ ਦੇਖੋ, ਮੈਂ ਤਾਂ ਦੇਖੇ ਨਹੀਂ ਬਈ, ਬਾਹਲੀਆਂ ਗੱਲਾਂ ਹੀ ਦੱਸਤੀਆਂ ਆਪਾਂ ਨੇ ਹੁਣ। ਠੀਕ ਹੈ, ਵੈਸੇ ਦੱਸਿਆ ਤਾਂ ਮੈਨੇ ਕੁਛ ਨਹੀਂ, ਲੱਗਦਾ ਤਾਂ ਹੈਗਾ ਮੈਨੂੰ। ਬਸ ਅੱਡੋ ਅੱਡੀ ਤਰੀਕਾ ਹੁੰਦਾ ਬਾਬੇ ਉਹ ਤਾਂ ਯਾਰ ਸਾਰਿਆਂ ਦਾ। ਠੀਕ ਹੈ, ਹੁਣ ਕੱਲ ਨੂੰ ਇਹਦਾ, ਕੱਲ ਨੂੰ ਫੇਰ ਪਾਣੀ ਆ, ਕੱਲ 20 ml ਇਹਦਾ ਪਾਣੀ। ਠੀਕ ਹੈ, ਆ ਪੱਠੀ ਦਾ 2 ਦਿਨ 15 ਦੀ, ਕੱਲ 20 ਹੈ। ਠੀਕ ਹੈ ਬਾਬਿਓ, 20 ml ਦੇ ਕੇ ਛੱਡ ਦਿਆਂਗੇ ਜੀ ਸਵੇਰੇ, ਨਾਲੇ ਤੁਹਾਨੂੰ ਕੱਲ ਨੂੰ ਵੀ ਦੱਸਾਂਗੇ। ਠੀਕ ਹੈ, ਕਬੂਤਰ ਆਪਣੇ ਆ ਫਿਰਦੇ ਨੇ ਜੀ।
ਆਏਂ ਆ, ਥੰਬਨੇਲ ਜਿਹਾ ਬਣ ਜਾਂਦਾ ਗਾ। ਤੇ ਹਾਂ, ਇੱਕ ਹੋਰ ਕਰ ਰੱਖਿਆ ਸੀ, ਕਹਿੰਦੇ ਕੱਲ੍ਹ ਨੂੰ ਉਡਾਉਣੇ ਨੇ ਵੀ, ਹੁਣੇ ਦੱਸ ਦੇ। ਇੱਕ ਤਾਂ ਯਾਰ ਟਾਈਪਿੰਗ ਕਰਨ ਜੇ ਵੀ ਖਾਸਾ ਔਖਾ ਕੰਮ ਆ ਹਨਾ। ਤੁਸੀਂ ਐਂ ਦੇਖੋ, ਮੈਂ ਤਾਂ ਦੱਸਿਆ ਨਹੀਂ ਆ ਰਿਹਾ ਹੈਗਾ। ਜੇ ਕਬੂਤਰ ਉਡਾਏ ਹੁੰਦੇ ਫਿਰ ਜਮੀ ਆਰਾਮ ਨਾਲ ਦੱਸਣਾ, ਜਮੀ ਆਰਾਮ ਨਾਲ। ਹੁਣ ਇਹ ਗੱਲਾਂ ਹੀ ਆ ਨਹੀਂ ਰਹੀਆਂ ਹੈਗੀਆਂ। ਚਲ ਛੱਡੋ, ਤੁਹਾਨੂੰ ਕੱਲ੍ਹ ਨੂੰ ਦੱਸਾਂਗੇ। ਬਾਕੀ ਤੁਸੀਂ ਜਿਹੜਾ ਮੈਂ ਕੰਮ ਕਿਹਾ ਉਹ ਕਰਿਓ। ਜੇ ਤਾਂ ਕਬੂਤਰਾਂ ਤੁਹਾਡੀਆਂ ਸੁੱਕੀਆਂ ਉਡਾਉਣੇ ਹੁੰਦੇ ਤੁਸੀਂ ਰੋਜ਼, ਫਿਰ ਤਾਂ 10-15 ਕੁ ਉਡਾਈਆਂ ਕਰਾ ਕੇ ਬਸ ਇਸ ਤੋਂ ਬਾਅਦ ਪਾਣੀ ਸਟਾਰਟ ਕਰ ਦਿਓ। ਜੇ ਤਾਂ ਕਬੂਤਰੀਆਂ ਥੱਲੋਂ ਮੱਚ ਗਈਆਂ, ਠੀਕ ਹੈ, ਜੇ ਨਹੀਂ ਮੱਚੀਆਂ ਹਾਲੇ ਉਡਾਈ ਚੱਲੋ ਹੋਰ। ਬਸ ਜਦੋਂ ਥੱਲੋਂ ਐਨ ਪੋਟੇ ਜੋ ਹੱਡੀ ਜਿਹੀ ਨਹੀਂ ਹੁੰਦੀ, ਹੱਡੀ ਥੱਲੋਂ ਕਾਲੀਆਂ ਹੋ ਜਾਣ, ਬਸ ਉਦੋਂ ਪਾਣੀ ਸਟਾਰਟ ਕਰ ਦਿਓ ਜੀ ਇਹਨਾਂ ਦਾ। ਬਸ ਇਸ ਤੋਂ ਬਾਅਦ ਪਾਣੀ ਤੇ ਦੇਖੋ ਕਿੰਨਾ ਚਿਰ ਉੱਡਦੀਆਂ ਨੇ, ਠੀਕ ਹੈ। ਜੇ ਬਾਜ਼ੀਆਂ ਬੂਜੀਆਂ ਛੱਡਦੇ ਆ ਬਈ, ਉਹਦਾ ਤਾਂ ਹਾਲੇ ਆਪਾਂ ਨੂੰ ਕੋਈ ਅਤਾ ਪਤਾ ਨਹੀਂ, ਪਰ ਪਤਾ ਹੈਗਾ ਸਾਰਾ ਬਣਿਆ ਪਾਣੀ ਦਾ, ਸਾਰਾ ਕੁਛ ਹਿਸਾਬ ਕਿਤਾਬ ਹੈਗਾ ਆਪਾਂ ਨੂੰ, ਠੀਕ ਹੈ, ਪਰ ਉਹ ਕਦੇ ਕਰਕੇ ਨਹੀਂ ਦੇਖਿਆ ਹੈਗਾ। ਆਲੂ ਬੁਖਾਰਾ ਹੋ ਗਿਆ, ਬਥੇਰੀਆਂ ਚੀਜ਼ਾਂ ਹੋ ਗਈਆਂ, ਠੀਕ ਹੈ। ਬਣਿਆ ਪਾਣੀ 'ਚ ਕੀ ਮਿਲਦਾ ਬਈ, ਠੀਕ ਹੈ। ਖੜ੍ਹ ਜਾ, ਤੁਹਾਨੂੰ ਕਾਪੀ ਦਿਖਾਉਣਾ, ਕਾਪੀ 'ਚ ਲਿਖਿਆ ਹੋਇਆ ਸਾਰਾ ਸਮਾਨ। ਆਹ ਹੋਈ ਆਪਣੀ ਕਾਪੀ। ਲੰਬੀ ਹੋ ਗਈ ਨਾ ਭਾਬੀ ਆਪਣੀ ਵੀਡੀਓ ਜੀ। ਆਹ ਇੱਕ ਠੰਡਾ ਪਾਣੀ, ਗੁਲਾਬ ਦੇ ਫੁੱਲ ਇੱਕ ਤੋਲਾ ਜਿਹਾ ਪੈ ਜਾਂਦਾ ਹਨਾ, ਮੁਲੱਠੀ ਹੋ ਗਈ, ਤਵਾਸੀਰ ਹੋ ਗਈ, ਛੋਟੀ ਇਲਾਇਚੀ ਹੋ ਗਈ, ਪਾਨ ਦੀ ਜੜ ਹੋ ਗਈ, ਸਰਦ ਚੀਨੀ ਹੋ ਗਈ, ਠੀਕ ਆ। ਇਹ ਸਾਰਾ ਜਾਣਕਾਰੀ ਦੱਸੀ ਆ ਬਸ। ਇਹਨਾਂ ਨੂੰ ਕੁੱਟ ਕੇ, ਬਾਕੀ ਤੁਹਾਨੂੰ ਪਤਾ ਹੀ ਹੋਣਾ, ਇਹਦਾ ਬਣਦਾ ਠੰਡਾ ਪਾਣੀ। ਇਹਨਾਂ ਨੂੰ ਕੁੱਟ ਕੇ ਕੁੱਟ ਕੇ ਇਹਨਾਂ ਨੂੰ ਇਕੱਠੇ ਕਰ ਲਓ, ਠੀਕ ਆ। ਜਿੰਨਾ ਕੁ ਬਣਿਆ ਉਹਨੂੰ ਜੇ ਲਿਫਾਫੇ ਕੁਛ ਕਿਸੇ ਮਰਜ਼ੀ 'ਚ ਰੱਖ ਲਓ, ਡੱਬੀ 'ਚ ਰੱਖ ਲਓ, ਕੁਛ ਮਰਜ਼ੀ 'ਚ ਰੱਖ ਲਓ, ਠੀਕ ਹੈ। ਰੱਖ ਕੇ ਇਸ ਤੋਂ ਬਾਅਦ ਜਦੋਂ ਜਮੀ ਚੂਰਾ ਚੂਰਾ ਬਣ ਗਿਆ, ਠੀਕ ਹੈ, ਖੜ੍ਹ ਜਾਓ ਜੀ, ਆਹ ਸਵੇਰੇ ਭਿਉਂ ਦਿਓ, ਜਿਵੇਂ ਇਹ ਤਾਂ ਬਾਜੀ ਵੇਲੇ ਲੱਗਦਾ ਹੁੰਦਾ, ਊਂ ਤਾਂ ਜੇ ਘਰੇ ਘੁਰੇ ਉਡਾਉਣੇ ਹੁੰਦੇ, ਆਪਾਂ ਤਾਂ ਘਰੇ ਲਾ ਕੇ ਦੇਖਾਂਗੇ ਇੱਕ ਵਾਰ, ਹਨਾ। ਕੁਛ ਨਹੀਂ ਹੁੰਦਾ, ਘਰੇ ਬਾਜੀ ਦੇਖ ਲੈਂਦੇ, ਠੀਕ ਹੈ। ਜੇ ਘਰੇ ਵੀ ਉਡਾਉਣੇ ਹੋਣ ਹਨਾ, ਐਂ ਵੀ ਉੱਡ ਜਾਣਗੇ, ਕੋਈ ਉਹ ਨਹੀਂ ਹੈਗਾ ਵੀ ਬਾਜੀ ਦੀ ਉਡਾਉਣੇ ਹੁੰਦੇ ਨੇ, ਹਨਾ। ਤੇ ਹੋਰ ਬਈ, ਆਹ ਆਪਣਾ ਕੀ ਕਹਿ ਰਿਹਾ ਸੀ ਮੈਂ, ਹਾਂ, ਕੁੱਟ ਕੱਟ ਕੇ ਕੁਛ ਮਰਜ਼ੀ ਚ ਪਾ ਲਓ। ਸਵੇਰੇ ਪਾਣੀ ਲੈ ਲਓ ਸਿੰਪਲ, ਠੀਕ ਹੈ। ਗਲਾਸ ਜਿਹੜਾ ਮਰਜ਼ੀ ਲੈ ਲਓ, ਵੈਸੇ ਊਂ ਤਾਂ ਕੰਚ ਦੇ ਚ ਭਿਉਂ ਦਿੰਦੇ ਨੇ ਸਾਰੇ, ਜਿੰਨੇ ਵੀ ਮੈਂ ਕਬੂਤਰਬਾਜ਼ ਦੇਖੇ ਨੇ, ਸਾਰੇ ਕੰਚ ਦੇ ਚ ਭਿਉਂਦੇ ਨੇ। ਕੰਚ ਦਾ ਗਲਾਸ ਲੈ ਲਓ, ਚਲੋ ਆਪਣੇ ਲਈ ਵੀ ਪਿਆ, ਉਹ ਪਿਆ ਗਾ।
ਦੀਂਹਦਾ ਨਹੀਂ ਹੈਗਾ। ਕੰਚ ਦਾ ਗਲਾਸ ਲੈ ਕੇ ਉਹਨੂੰ ਸਵੇਰੇ ਭਿਉਂ ਦਿਓ ਬਸ। ਸਵੇਰੇ ਭਿਉਂ ਤਾਂ ਜਦੋਂ ਬਸ ਅਗਲੇ ਦਿਨ 12:30 ਜਾਂ 1 ਕੁ ਵਜੇ ਤੱਕ ਬਾਜੀ ਵਾਲੇ ਟਾਈਮ, ਉਦੋਂ ਉਹ ਪਾਣੀ ਲੱਗ ਜਾਂਦਾ ਠੰਡਾ, ਠੀਕ ਹੈ। 5:30 ਕੁ ਵਜੇ ਬਾਜੀ ਤੇ ਵਗ ਜਾਂਦੇ ਨੇ। ਜਦੋਂ ਤੱਕ ਉਹ ਪਾਣੀ ਖਿੱਚ ਜਾਂਦਾ ਗਾ ਕਬੂਤਰ, ਕਬੂਤਰ ਜਾਂ ਕਬੂਤਰੀ ਹੈ ਨਾ, ਚਾਹੇ ਕੋਈ ਵੀ ਹੈ, ਪੱਠੀ ਹੈ ਜਾਂ ਪੱਠਾ ਗਾ, ਇਹ ਜਦੋਂ ਪਾਣੀ ਖਿੱਚ ਗਿਆ ਬਸ ਫਿਰ ਤਾਂ ਬਾਜੀ ਤੇ ਉੱਡੂਗਾ ਹੀ ਉੱਡੂਗਾ, ਮੈਨੂੰ ਪਤਾ ਹੀ ਹੈ। ਉਹ ਤਾਂ ਉੱਡਦਾ ਹੀ ਹੁੰਦਾ ਹੁੰਦਾ ਬਾਜੀ ਤੇ ਤਾਂ, ਠੀਕ ਹੈ। ਅੱਜ ਜੇ ਉਹ ਪਾਣੀ ਗਲਤ ਲੱਗ ਗਿਆ ਸੋਤੋਂ, ਫੇਰ ਨਹੀਂ ਉੱਡਦਾ ਬਾਜੀ ਤੇ, ਇਹ ਤਾਂ ਗੱਲ ਗਰੰਟੀ ਹੈ। ਇਹ ਤਾਂ ਇੰਨਾ ਪਤਾ ਵੀ ਜਾਂ ਤਾਂ ਘੰਟੇ ਕੁ ਬਾਅਦ ਬਹਿ ਜੂ ਜਾਂ 3-4 ਘੰਟਿਆਂ ਬਾਅਦ ਬਹਿ ਜੂ, ਪਰ ਉੱਡਦਾ ਨਹੀਂ ਚੱਜ ਨਾਲ। ਬਹੁਤ ਜਾਣਕਾਰੀ ਦੱਸਤੀ, ਚਲੋ ਬਾਬੇ ਬਹੁਤ ਹੋ ਗਿਆ ਕੰਮ, ਫੇਰ ਦੱਸਾਂਗੇ ਤੁਹਾਨੂੰ ਕਦੇ। ਹੁਣ ਸੱਚ ਕੱਲ੍ਹ ਨੂੰ ਦੱਸਾਂਗੇ ਬਈ। ਐਂ ਬਾਕੀ ਹੁਣ ਤਾਂ ਜੇ ਤਾਂ ਤੁਹਾਨੂੰ ਪਤਾ ਲੱਗ ਗਿਆ ਬਸ ਠੀਕ ਹੈ, ਬਾਕੀ ਮੈਨੂੰ ਤਾਂ ਲੱਗਦਾ ਤੁਹਾਨੂੰ ਲੱਗ ਗਿਆ ਪਤਾ, ਮੈਂ ਸਮਾਰ ਕੇ ਨਹੀਂ ਦੱਸਿਆ। ਤੇ ਇੱਧਰ ਆਪਣੀਆਂ ਬੋਲਾਂ ਦੇਖ ਲਓ, ਆਹ ਹੈਗੀ ਆ ਲੈਦਰ ਵਾਲੀ, ਆਹ ਡਿਕਸਨਰ ਦੀ, ਆਹ ਤਾਂ 20 ਰੁਪਏ ਵਾਲੀ, ਇਹਦਾ ਨਾਮ ਨੂਮ ਨਹੀਂ, ਉਹ ਵੀ ਡਿਕਸਨਰ ਦੀ ਆ। ਬੈਟ ਦੇਖ ਲਓ ਆਪਣਾ ਲੈਦਰ ਦਾ, ਤੇ ਵਿਕਟਾਂ ਦੇਖ ਲਓ, ਇਹਦੀਆਂ ਗੁੱਲੀਆਂ ਪਤਾ ਨਹੀਂ ਕਿੱਧਰ ਲਾ ਤੀਆਂ। ਬਹੁਤ ਗੱਲਾਂ ਹੋ ਗਈਆਂ ਬਾਬੇ, ਬਹੁਤ। ਤੇ ਹਾਂ ਚਾਚਾ ਨਵੇਂ ਕੱਪੜੇ ਲਿਆਂਦੇ, ਚਲੋ ਛੱਡੋ ਪਰੇ। ਚਲੋ ਜੀ ਬਾਬੇ, ਇਹਨਾਂ ਨੂੰ ਕਰ ਦਈਏ ਅੰਦਰ। ਆ ਦੇਖੋ, ਐਂ ਤਾਂ ਬੱਚਾ ਉੱਡਦਾ ਪਰ ਡਿੱਗ ਜਾਂਦਾ। ਹੋ ਜਾਊਗਾ ਠੀਕ ਇੱਕ ਦੋ ਦਿਨ ਤੱਕ। ਲਿਆਉਣਾ ਦਵਾਈ ਇਹਦੇ ਵਾਸਤੇ। ਇਹ ਪੱਠੀ, ਤੂੰ ਨਾ ਉੱਡ ਜੀਂ। ਇਹਨੂੰ ਕੱਲ੍ਹ ਲਾਵਾਂਗੇ ਬਈ 20-25 ml ਪਾਣੀ। ਤੇ ਇੱਕ ਮੈਨੂੰ ਚੂਹਿਆਂ ਨੇ ਬਹੁਤ ਜ਼ਿਆਦਾ ਦੁਖੀ ਕਰ ਲਿਆ, ਬਾਹਲੀ ਜ਼ਿਆਦਾ। ਦੇਖੋ, ਉਹ ਮਿੱਟੀ ਕੱਢਤੀ ਉੱਧਰੋਂ, ਠੀਕ ਹੈ। ਖੁੱਡੀਂ ਖੁੱਡਾਂ ਪੱਟ ਰੱਖੇ ਨੇ, ਲਿਪਾਂ ਇੱਕ ਦਿਨ ਮਿੱਟੀ ਲਿਆ ਕੇ। ਆ ਦੇਖੋ, ਇੱਧਰੋਂ ਮਿੱਟੀ ਕੱਢ ਰੱਖੀ ਹੈ, ਇੱਧਰੋਂ ਹੀ ਸਟਾਰਟ ਕਰਨ ਲੱਗੇ ਨੇ। ਠੰਡ ਕਰ ਕੋਈ, ਇਹਨਾਂ ਦਾ ਖਾਨੀਆਂ ਮਾਰ ਮਾਰ ਚੱਬ ਕੱਢਦੇ ਇਹਨਾਂ ਦੇ। ਆ ਦੇਖੀ, ਦੇਖੀ ਬਾਬੇ ਬੱਚਾ। ਆ ਦੇਖੋ ਕਿਵੇਂ ਡਿੱਗਦਾ। ਚਲੋ ਦਿੰਨੇ ਆ ਦਵਾਈ ਦਵਾਈ ਬਾਅਦ, ਫਿਰ ਕਰਾਉਣੇ ਆ ਸ਼ੇਅਰ ਤੁਹਾਡੇ ਨਾਲ। ਬਸ ਠੀਕ ਆ ਬਾਬੇ, ਮਿਲਦਾ ਕਿਸੇ ਨਵੇਂ ਵਲੌਗ ਨਾਲ, ਬਾਏ ਬਾਏ। ਅੱਜ ਦਾ ਇੰਨਾ ਹੀ ਬਸ।